ਪੰਜਾਬ ਸਰਕਾਰ ਵੱਲੋਂ ਵਿੱਢੀ ਮੁਹਿੰਮ ਯੁੱਧ ਨਸ਼ਿਆਂ ਵਿਰੁੱਧ ਤਹਿਤ ਅੱਜ ਮਾਨਸਾ ਜ਼ਿਲ੍ਹੇ ਦੇ ਕਸਬਾ ਭੀਖੀ ਵਿੱਚ ਡੇਰਾ ਬਾਬਾ ਗੁੱਦੜ ਸ਼ਾਹ, ਸ਼ਿਵ ਮੰਦਰ ਅਤੇ ਸਥਾਨਕ ਪੱਲੇਦਾਰ ਯੂਨੀਅਨ ਦੇ ਦਫ਼ਤਰ ਵਿੱਚ ਲੜੀਵਾਰ ਸਮਾਗਮ ਕਰਵਾਏ ਗਏ। ਹਲਕਾ ਮਾਨਸਾ ਦੇ ਵਿਧਾਇਕ ਵਿਜੇ ਸਿੰਗਲਾ ਅਤੇ ਆਮ ਆਦਮੀ ਪਾਰਟੀ ਦੇ ਜ਼ਿਲ੍ਹਾ ਪ੍ਰਧਾਨ ਗੁਰਪ੍ਰੀਤ ਸਿੰਘ ਭੁੱਚਰ ਦੀ ਸਰਪ੍ਰਸਤੀ ਹੇਠ ਹੋਏ ਇਨ੍ਹਾਂ ਸਮਾਗਮਾਂ ਵਿੱਚ ਨਗਰ ਕੌਂਸਲ ਦੇ ਪ੍ਰਧਾਨ ਸੁਖਪ੍ਰੀਤ ਕੌਰ, ਈਓ ਨਗਰ ਕੌਂਸਲ ਕੁਲਦੀਪ ਸਿੰਘ, ਜ਼ਿਲ੍ਹਾ ਕੋਆਰਡੀਨੇਟਰ ਰਜਿੰਦਰ ਜੈਫਰੀ, ਸਥਾਨਕ ਥਾਣਾ ਮੁਖੀ ਸੁਖਜੀਤ ਸਿੰਘ ਅਤੇ ਵੱਡੀ ਗਿਣਤੀ ਵਿੱਚ ਪਾਰਟੀ ਵਰਕਰ, ਪਤਵੰਤੇ, ਕਸਬਾ ਅਤੇ ਇਲਾਕਾ ਨਿਵਾਸੀ ਸ਼ਾਮਲ ਹੋਏ।
ਯੁੱਧ ਨਸ਼ੇ ਵਿਰੁੱਧ ਦੀ ਜੋ ਮੁਹਿੰਮ ਪਿਛਲੇ ਸਮੇਂ ਤੋਂ ਪੰਜਾਬ ਸਰਕਾਰ ਨੇ ਸ਼ੁਰੂ ਕੀਤੀ ਹੋਈ ਆ, ਜਦੋਂ ਦੀ ਸਰਕਾਰ ਬਣੀ ਹੈ ਪਿਛਲੇ ਸਵਾ ਤਿੰਨ ਸਾਲ ਤੋਂ ਅਸੀਂ ਤਹੱਈਆ ਕੀਤਾ ਹੈ ਕਿ ਸਾਡੇ ਪੰਜਾਬ ਦੇ ਬੱਚਿਆਂ ਨੂੰ, ਪੰਜਾਬ ਦੇ ਨੌਜਵਾਨਾਂ ਨੂੰ ਇਸ ਨਸ਼ੇ ਦੀ ਦਲਦਲ ਚੋਂ ਕੱਢਣਾ। ਉਸ ਦਿਨ ਤੋਂ ਹੀ ਇਮਾਨਦਾਰੀ ਨਾਲ ਇਹ ਮੁਹਿੰਮ ਚੱਲ ਰਹੀ ਹੈ, ਪਰ ਪਿਛਲੇ ਚਾਰ ਪੰਜ ਮਹੀਨਿਆਂ ਤੋਂ ਪੂਰੇ ਯੁੱਧ ਸਤਰ ਤੇ ਯੁੱਧ ਨਸ਼ਿਆਂ ਵਿਰੁੱਧ ਇੱਕ ਮੁਹਿੰਮ ਸ਼ੁਰੂ ਕੀਤੀ ਗਈ ਹੈ, ਜਿਹਦੇ ਨਾਲ ਪੰਦਰਾਂ ਹਜ਼ਾਰ ਇਸ ਤਰ੍ਹਾਂ ਦੀਆਂ ਸਭਾਵਾਂ ਸਾਰੇ ਪੰਜਾਬ 'ਚ ਕੀਤੀਆਂ ਜਾ ਰਹੀਆਂ। ਇਹ ਦੂਸਰੇ ਦੌਰ ਦੇ ਜਿਹੜੇ ਇਹ ਲੜੀ ਹੈ, ਇਹਦੇ 'ਚ ਮਾਨਸਾ, ਭੀਖੀ, ਜੋਗਾ ਜਿਹੜਾ ਥੋੜ੍ਹਾ ਜਿਹਾ ਸੈਮੀ ਅਰਬਨ ਏਰੀਆ, ਉੱਥੇ ਮੈਂ ਅੱਜ ਭੀਖੀ ਆਇਆ। ਬੜਾ ਵੱਡਾ ਸਹਿਯੋਗ ਸਾਰੇ ਲੋਕਾਂ ਦਾ, ਔਰ ਇਹਦੇ ਤਹਿਤ ਜਿੱਥੇ ਅਸੀਂ ਆਪਣੇ ਬੱਚਿਆਂ ਨੂੰ ਪੜ੍ਹਾਈ ਤੋਂ ਬਾਅਦ ਖੇਡਾਂ 'ਤੇ ਮੋੜਨਾ, ਉੱਥੇ ਉਹ ਨਸ਼ੇ ਦੇ ਕਾਰੋਬਾਰ ਕਰਨ ਵਾਲੇ ਉਹ ਲੋਕ ਜਿਹੜੇ ਆਪਣੇ ਚੰਦ ਕੁ ਰੁਪਈਆਂ ਖਾਤਰ ਲੋਕਾਂ ਦੇ ਘਰਾਂ 'ਚ ਸੱਥਰ ਵਿਛਾਉਂਦੇ ਆ, ਉਹਨਾਂ ਦੇ ਖਿਲਾਫ ਸਖਤ ਤੋਂ ਸਖਤ ਕਾਰਵਾਈ ਕੀਤੀ ਜਾਊਗੀ। ਭਾਵੇਂ ਉਹਨਾਂ ਦੇ ਕੋਈ ਗੈਰ ਕਾਨੂੰਨੀ ਤਰੀਕੇ ਨਾਲ ਬਣੇ ਘਰ ਕਿਉਂ ਨਾ ਹੋਣ, ਉਹਨਾਂ ਨੂੰ ਲੰਬੇ ਸਮੇਂ ਲਈ ਜੇਲ੍ਹਾਂ ਕਿਉਂ ਨਾ ਹੋਣ, ਉਹ ਪੰਜਾਬ ਸਰਕਾਰ ਦਾ ਤਹੱਈਆ। ਸੋ ਮੈਂ ਸਾਰੇ ਧਿਰਾਂ ਨੂੰ, ਸਾਰੀਆਂ ਸਮਾਜਿਕ ਧਾਰਮਿਕ ਜਥੇਬੰਦੀਆਂ ਨੂੰ ਅਪੀਲ ਕਰਦਾ, ਪੰਚਾਇਤਾਂ ਨੂੰ ਕਿ ਸਰਕਾਰ ਦਾ, ਪੁਲਿਸ ਦਾ ਇਸ 'ਚ ਸਹਿਯੋਗ ਦਿਓ। ਤੁਹਾਡੇ ਇੱਕ ਫੋਨ ਤੇ ਜਾਂ ਇੱਕ ਮੈਸੇਜ ਤੇ ਪੁਲਿਸ ਇਮੀਡੀਏਟਲੀ ਪਹੁੰਚੂਗੀ ਤੇ ਉੱਥੇ ਐਕਸ਼ਨ ਕਰੂਗੀ, ਜਿਹੜੇ ਕਿ ਪਿਛਲੇ ਸਮੇਂ 'ਚ ਆਪਾਂ ਦੇਖਦੇ ਸੀ ਕਿ ਲੋਕ ਫੋਨ ਕਰਦੇ ਸੀ ਕਿ ਪੁਲਿਸ ਉੱਥੇ ਆਉਂਦੀ ਨਹੀਂ ਸੀ, ਉਹ ਸਮਾਂ ਬਦਲ ਚੁੱਕਿਆ। ਜੇ ਫਿਰ ਵੀ ਕਿਸੇ ਕਿਸਮ ਦੀ ਅਣਗਹਿਲੀ ਤੁਹਾਨੂੰ ਲੱਗਦਾ ਕਿ ਪੁਲਿਸ ਕਰ ਰਹੀ ਹੈ ਤਾਂ ਜ਼ਰੂਰ ਸਾਨੂੰ ਦੱਸੋ। ਸਾਡੀ ਮਿਊਨਿਸਪੈਲਿਟੀ ਕਮੇਟੀ ਦੇ ਪ੍ਰਧਾਨ, ਮੈਂਬਰ ਸਾਹਿਬਾਨ ਨੇ ਜਾਂ ਹੋਰ ਸਰਪੰਚ ਸਾਹਿਬਾਨ ਨੇ, ਉਹਨਾਂ ਨੂੰ ਦੱਸੋ ਤਾਂ ਇਮੀਡੀਏਟਲੀ ਅਸੀਂ ਐਕਸ਼ਨ ਕਰਾਵਾਂਗੇ। ਅਸੀਂ ਇਹ ਸਹੁੰ ਖਾਧੀ ਹੈ ਕਿ ਇਹ ਨਸ਼ੇ ਦੇ ਕੋਹੜ ਨੂੰ, ਇਸ ਦਲਦਲ ਨੂੰ, ਇਸ ਕੋਹੜ ਨੂੰ ਵੱਢਣਾ, ਇਹਦੇ ਲਈ ਤੁਹਾਡਾ ਸਾਰਿਆਂ ਦਾ ਸਹਿਯੋਗ ਚਾਹੀਦਾ। ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਜੀ।
ਭੀਖੀ ਦੇ ਵਿੱਚ ਪਿਛਲੇ ਕਾਫੀ ਸਮੇਂ ਤੋਂ ਪਹਿਲਾਂ ਚਰਚਾਵਾਂ ਸੀ ਕਿ ਨਸ਼ੇ ਦਾ ਕਾਰੋਬਾਰ ਚੱਲ ਰਿਹਾ ਤਾਂ, ਪਰ ਮੈਂ ਇੱਥੇ ਤਕਰੀਬਨ ਪਿਛਲੇ ਸੱਤ ਮਹੀਨੇ ਤੋਂ ਪੋਸਟਡ ਹਾਂ।
ਮੈਂ ਆਪਣੇ ਸਮੇਂ ਦੇ ਵਿੱਚ ਜੋ ਵੀ ਸਰਕਾਰ ਦੀਆਂ ਹਦਾਇਤਾਂ ਸੀ, ਉਹਦੇ ਵਿੱਚ ਜਿਹੜੇ ਐਡਿਕਟ ਨੇ ਉਹਨਾਂ ਨੂੰ ਹਸਪੀਟਲ 'ਚ ਦਾਖਲ ਕਰਾਉਣ ਵਾਸਤੇ, ਜਿਹੜੇ ਦਵਾਈ ਲੈਣ ਵਾਸਤੇ ਉਹਨਾਂ ਨੂੰ ਦਵਾਈ ਦਵਾਉਣ ਵਾਸਤੇ ਅਤੇ ਜਿਹੜੇ ਸਮਗਲਰ ਸੀ ਉਹਨਾਂ ਤੇ ਸਖਤ ਤੋਂ ਸਖਤ ਕਾਰਵਾਈ ਕਰਨ ਵਾਸਤੇ ਜੋ ਹਦਾਇਤਾਂ ਨੇ, ਜੋ ਕਾਨੂੰਨ ਦੇ ਦਾਇਰੇ 'ਚ ਰਹਿ ਕੇ ਅਸੀਂ ਹਰ ਸਖਤ ਕਾਰਵਾਈ ਕੀਤੀ ਹੈ। ਇਹਦੇ ਤਹਿਤ ਅਸੀਂ ਕਾਫੀ ਵੱਡੇ ਮਗਰਮੱਛ ਵੀ ਫੜੇ ਨੇ, ਜਿਹਦੇ 'ਚ ਹੈਵੀ ਰਿਕਵਰੀ ਦੇ ਤਕਰੀਬਨ ਪੰਜ ਮੁਕੱਦਮੇ ਦਰਜ ਹੋਏ ਨੇ ਤੇ ਬਾਕੀ ਜਿਹੜੇ ਨਾਨ ਕਮਰਸ਼ੀਅਲ ਜਿਹੜੀ ਰਿਕਵਰੀ ਹੈ, ਉਹ ਵੀ ਕਾਫੀ ਵੱਡੇ ਪੱਧਰ ਤੇ ਹੋਈ ਹੈ। ਹੁਣ ਜਿਹੜੇ ਅੱਗੇ ਹੈ, ਮੈਂ ਉਹਨਾਂ ਨੂੰ ਚੇਤਾਵਨੀ ਦੇਣੀ ਚਾਹੁੰਦਾ ਕਿ ਉਹ ਵੀ ਇਸ ਚੀਜ਼ ਤੋਂ ਗੁਰੇਜ਼ ਕਰਨ ਜਾਂ ਉਹ ਇਲਾਕਾ ਛੱਡ ਜਾਣ ਜਾਂ ਫਿਰ ਉਹਨਾਂ ਤੇ ਸਖਤ ਕਾਰਵਾਈ ਹੋਵੇ।